ਕੀ ਨਾਮ ਅੰਕਲ ਜੀ ਆਪਣਾ?
ਜਸਵੀਰ ਸਿੰਘ।
ਹਾਂਜੀ, ਕਿੱਥੇ ਐਕਸੀਡੈਂਟ ਹੋਇਆ, ਕਿੱਦਾਂ ਕਿੱਦਾਂ ਹੋਇਆ?
ਇਹ ਚੱਬੇਵਾਲ ਤੋਂ ਪਿੱਛੇ ਹੋਇਆ ਜੀ।
ਹਾਂਜੀ, ਕਿੰਨਾ ਕਿੰਨਾ ਹੋਇਆ?
ਬੱਸ ਦਾ ਤੇ ਟਰੈਕਟਰ ਦਾ ਹੋਇਆ ਜੀ, ਟਰਾਲੀ ਦਾ।
ਅੱਛਾ ਜੀ, ਕਿੰਨੇ ਜ਼ਖਮੀ ਹੋਏ ਉਹ 'ਚ?
ਚਾਰ ਜਣੇ ਜੀ।
ਬੱਸ 'ਚ ਜਿਹੜੇ ਸੀ?
ਹਾਂਜੀ।
ਨਹੀਂ, ਹੋਇਆ ਕਿਸ ਤਰ੍ਹਾਂ ਐਕਸੀਡੈਂਟ?
ਇਹ ਜੀ ਮੂਹਰੇ ਟਰੈਕਟਰ ਆਉਂਦਾ ਸੀਗਾ ਸਪੀਡ ਨਾਲ, ਮਗਰ ਇੱਟਾਂ ਲੱਦੀਆਂ ਸੀ, ਤਾਂ ਜਦ ਅਸੀਂ ਚੱਬੇਵਾਲ ਮੋੜ ਤੋਂ ਗਾਂਹ ਗਏ ਤਾਂ ਉੱਥੇ ਵਿੱਚ ਮਾਰਿਆ ਉਹਨਾਂ ਲਿਆ ਕੇ।
ਰੋਂਗ ਸਾਈਡ ਲਿਆ ਕੇ ਮਾਰਿਆ ਉਹਨੇ?
ਨਾ, ਸਾਈਡ ਤੇ ਸੀਗਾ, ਜਦ ਥੱਲੇ ਨਹੀਂ ਲਾਇਆ, ਅਸੀਂ ਗੱਡੀ ਥੱਲੇ ਲਾ ਲਈ, ਫੇਰ ਵੀ ਉਹਦੀ ਸਿੰਗਲ ਇੱਕ ਲਾਈਟ ਬਲਦੀ ਸੀ।
ਧੁੰਦ ਪਈ ਸੀ ਕਾਫੀ?
ਨਹੀਂ, ਧੁੰਦ ਨਹੀਂ ਪਈ ਸੀਗੀ ਜੀ।
ਮਤਲਬ ਸਪੀਡ ਨਾਲ ਆ ਰਹੀ ਟਰੱਕ?
ਹਾਂ।
ਟਰੈਕਟਰ ਸਪੀਡ ਨਾਲ ਆ ਰਿਹਾ ਸੀਗਾ।
ਟਰੈਕਟਰ ਸਪੀਡ
ਲਾਈਟਾਂ ਪਿੱਛੇ
ਕਿੰਨੇ ਕਿੰਨੇ ਜਣੇ ਆਪਣੇ ਜ਼ਖਮ ਟੋਟਲ ਹੋਏ ਬੱਸ 'ਚ?
ਛੇ ਪੰਜ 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 ਛੇ ਕੁ ਜਣੇ ਸੀਗੇ ਜੀ।
ਠੀਕ ਹੈ, ਟਰੈਕਟਰ ਵਾਲਾ ਠੀਕ ਹੈ ਬੰਦਾ ਨੱਠ ਗਿਆ?
ਉਹ ਤਾਂ ਜੀ ਦੌੜ ਗਿਆ।
ਮੌਕੇ ਤੋਂ ਫਰਾਰ ਹੋ ਗਏ।
ਉਹ ਤਾਂ
ਕਿਹੜੀ ਟਰੱਕ, ਜਿਹੜੀ ਇੱਟਾਂ ਕਿਹਦੀਆਂ ਸੀਗੀਆਂ?
ਪਤਾ ਕਰਿਆ
RBI।
RCI ਦਾ।
RBI।
RPI ਦਾ ਸੀਗਾ ਜੀ ਟਰੈਕਟਰ ਭੱਠੇ ਵਾਲਾ।
ਕੀ ਨਾਮ ਹੈ ਜੀ?
ਮੇਰਾ ਜਸਪ੍ਰੀਤ ਸਿੰਘ।
ਕਿੱਦਾਂ ਹੋਇਆ ਐਕਸੀਡੈਂਟ?
ਐਕਸੀਡੈਂਟ ਹੋਇਆ ਪਿੱਛੋਂ ਅਸੀਂ ਚੱਬੇਵਾਲ ਨੂੰ ਪਿੱਛੋਂ ਆ ਰਹੇ ਸੀ ਜੱਲੋਵਾਲ ਤੋਂ, ਭਾਮ ਤੋਂ ਬੱਸ ਆ ਰਹੀ ਸੀ ਅਤੇ ਭੀਲੋਵਾਲ ਆਪਣੇ ਠੇਕੇ ਦੇ ਕੋਲ ਆਏ, ਉੱਥੇ ਟਰੈਕਟਰ ਬਹੁਤ ਸਪੀਡ ਨਾਲ ਆ ਰਿਹਾ ਸੀ, ਸਪੀਡ ਨਾਲ ਆ ਰਿਹਾ ਸੀ, ਉਹਨੇ ਲਾਈਟ ਵੀ ਇੱਕ ਚੱਲਦੀ ਸੀ ਟਰੈਕਟਰ ਦੀ, ਵਿੱਚ ਲਿਆ ਕੇ ਮਾਰਿਆ ਉਹਨੇ।
ਤੇ ਕਿੰਨੇ ਜ਼ਖਮੀ ਟੋਟਲ?
ਛੇ ਕੁ ਜਣੇ ਹੈਗੇ ਜੀ।
ਤੇ ਹੁਣ ਸਿਵਲ ਹਸਪਤਾਲ ਆ ਕੇ ਟ੍ਰੀਟਮੈਂਟ ਚੱਲ ਰਿਹਾ?
ਹਾਂਜੀ।
ਸਾਰੇ ਉੱਥੇ ਪਿੰਡ ਦੇ ਹੀ ਬੰਦੇ ਲਾਸਟ?
ਨਹੀਂ, ਦੋ, ਇੱਕ ਚਿੱਤੋਂ ਦਾ ਮੁੰਡਾ, ਇੱਕ ਲਹਿਲੀ ਦਾ, ਇੱਕ ਦੋ, ਇੱਕ ਚਿੱਤੋਂ ਦਾ ਹੋਰ।
ਅਲੱਗ ਅਲੱਗ ਪਿੰਡਾਂ ਦੇ?
ਹਾਂਜੀ, ਅਲੱਗ ਅਲੱਗ ਪਿੰਡਾਂ ਦੇ ਆ, ਡਰਾਈਵਰ ਜ਼ਖਮੀ ਹੈ।
ਠੀਕ।
ਹਾਂਜੀ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਹ ਗੱਡੀ ਸਵੇਰੇ ਜੀ ਭਾਮ ਤੋਂ ਆ ਰਹੀ ਸੀ ਤੇ ਆ ਟਰਾਲੀ ਵਾਲੇ ਨੇ ਵਿੱਚ ਮਾਰੀ ਇਹਦੇ ਜੀ ਆ ਬੱਸ ਦੇ ਵਿੱਚ, ਤੇ ਸਵਾਰੀਆਂ ਦੇ ਵੀ ਸੱਟਾਂ ਲੱਗੀਆਂ ਤੇ ਡਰਾਈਵਰ ਦੇ ਵੀ ਸੱਟਾਂ ਲੱਗੀਆਂ ਜੀ, ਤੇ ਕੰਡਕਟਰ ਦੇ ਵੀ ਸੱਟਾਂ ਲੱਗੀਆਂ, ਮੋਹਰੇ ਜਿਹੜੀਆਂ ਸਵਾਰੀਆਂ ਬੈਠੀਆਂ ਉਹਦੇ ਵੀ ਸੱਟਾਂ ਲੱਗੀਆਂ। ਆ ਟਰੈਕਟਰ ਵਾਲੇ ਨੇ ਵਿੱਚ ਮਾਰ ਕੇ, ਆਹ ਕੰਪਨੀ ਦਾ ਟਰੈਕਟਰ ਆ ਜੀ, ਤਾਂ ਵਿੱਚ ਮਾਰ ਕੇ ਇੱਥੋਂ ਨੱਠ ਗਿਆ ਜੀ। ਦੇਖੋ ਜੀ, ਨਾ ਇੱਥੇ ਕੋਈ ਪ੍ਰਸ਼ਾਸਨ ਪਹੁੰਚਾ ਜੀ, ਨਾ ਇੱਥੇ ਕੋਈ ਗੱਲਬਾਤ ਅਜੇ ਤੱਕ ਹੋਈ ਹੈ ਜੀ, ਤੇ ਗੱਡੀ ਵੀ ਪੂਰੀ ਟੋਟਲ ਲਾਸ ਹੋ ਗਈ ਜੀ। ਮੋਹਰੇ ਤੋਂ ਲੈ ਕੇ ਪਿੱਛੇ ਤੱਕ ਗੱਡੀ ਦਾ ਹਾਲ ਦੇਖ ਲਓ ਜੀ। ਇਹ ਚੌਧਰੀ ਬੱਸ ਕੰਪਨੀ ਦੀ ਬੱਸ ਆ ਜੀ। ਆਹ ਟਰੈਕਟਰ ਆ ਜੀ, ਆਹ ਟਰੈਕਟਰ ਦੇ ਮਾਲਕਾਂ ਦਾ ਨੰਬਰ ਆ ਜੀ। ਡਰਾਈਵਰ ਮੌਕੇ ਤੋਂ ਹੀ ਫਰਾਰ ਹੋ ਗਿਆ ਜੀ।